ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health herbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰੀਏ ਵੀ ਜਿਹੜਾ ਕਾਲਾਪਨ ਆ ਜਾਂਦਾ ਆਪਣੇ ਲੱਤਾਂ ਤੇ, ਬਾਹਾਂ ਤੇ, ਹੱਥਾਂ ਤੇ, ਪੈਰਾਂ ਤੇ ਹੋਣ ਲੱਗ ਜਾਂਦਾ ਜੀ, ਤੇ ਉਹਨੂੰ ਆਪਾਂ ਕਿਵੇਂ ਉਤਾਰੀਏ, ਕਿਹੜਾ ਸੌਖਾ ਤਰੀਕਾ ਆਪਾਂ ਨੂੰ ਹੋਣਾ ਚਾਹੀਦਾ ਵੀ ਜਿਹਦੇ ਨਾਲ ਕਿ ਆਪਾਂ ਉਹਨਾਂ ਨੂੰ ਉਤਾਰੀਏ। ਵੀਡੀਓ ਤਾਂ ਆਪਾਂ ਕਾਫੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੇ ਆ, ਪਰ ਸਾਰੀਆਂ ਦਾ ਰਿਜ਼ਲਟ ਬੈਸਟ ਆ ਰਿਹਾ। ਮੇਰੇ ਕੋਲੇ ਬੜੇ ਸੋਹਣੇ ਕਮੈਂਟ ਆਉਂਦੇ ਨੇ ਤੇ ਮੇਰੇ ਨਾਲ ਕੁੜੀਆਂ ਗੱਲਾਂ ਬਾਤਾਂ ਕਰਦੀਆਂ। ਆ ਵੀ ਆਪਾਂ ਜਿਹੜੀ ਟ੍ਰਿਕ ਲੈ ਕੇ ਆਏ ਆ, ਬਹੁਤ ਵਧੀਆ ਜੀ। ਆਪਾਂ ਇਹਦੀ ਖਾਤਰ ਕੀ ਕਰਨਾ, ਦੋ ਟਮਾਟਰ ਲੈ ਲਏ ਤੇ ਥੋੜੀ ਜਿਹੀ ਚੀਨੀ ਆਪਾਂ ਕੋਲੇ ਰੱਖ ਲਈ, ਥੋੜੀ ਜਿਹੀ ਪਾਉਣੀ ਹੈਗੀ ਤੇ ਨਾਲ ਲੈ ਲਈ ਆਪਾਂ ਦਹੀਂ ਤੇ ਟਮਾਟਰ ਲਏ ਜੀ ਆਪਾਂ ਕੱਟ। ਬਹੁਤ ਵਧੀਆ ਬਣਦਾ ਜੀ। ਇਹਨੂੰ ਆਪਾਂ ਸਟੋਰ ਕਰਕੇ ਵੀ 2-3 ਦਿਨਾਂ ਦੀ ਖਾਤਰ ਰੱਖ ਸਕਦੇ ਹਾਂ। ਲਗਾਤਾਰ ਲਾਓ ਤੁਸੀਂ, ਬੈਸਟ ਰਿਜ਼ਲਟ ਆਪਣਾ ਇਹ। ਤੁਹਾਨੂੰ ਪਤਾ ਜਿਹੜੇ ਅਜਮਾਏ ਹੋਏ ਨੁਸਖੇ ਹੁੰਦੇ ਆ, ਮੈਂ ਉਹੀ ਦੱਸਦੀ ਹਾਂ ਤੁਹਾਨੂੰ। ਨਾਲ ਆਪਾਂ ਲੈ ਲਈ ਜੀ ਥੋੜੀ ਜਿਹੀ ਕੌਫੀ। ਆਹ ਦੇਖੋ, ਆਪਾਂ ਸਾਰਾ ਕਰ ਲਿਆ ਜੀ ਸਮਾਨ ਤਿਆਰ। ਆਪਾਂ ਨੇ ਹੁਣ ਇਹਦੀ ਖਾਤਰ ਕੀ ਕਰਨਾ ਹੈਗਾ, ਆਪਾਂ ਲਓ ਜੀ ਤਵਾ ਇੱਕ, ਤਵੇ ਦੇ ਉੱਤੇ ਲੋਹੇ ਦਾ ਬਰਤਨ ਹੋਣਾ ਚਾਹੀਦਾ ਜੀ, ਕੋਈ ਹੋਵੇ ਭਾਵੇਂ, ਹਨਾ। ਆਹ ਤਵਾ ਲੈ ਲਿਆ ਜੀ ਤੇ ਕੜਾਹੀ ਵੀ ਤੁਸੀਂ ਲੋਹੇ ਦੀ ਲੈ ਸਕਦੇ ਹੋ ਜੀ, ਲੋਹੇ ਦਾ ਹੀ ਬਰਤਨ ਹੋਣਾ ਚਾਹੀਦਾ। ਤੇ ਉਹਦੇ ਵਿੱਚ ਆਪਾਂ ਮਤਲਬ ਕਿ ਚਪੇਤ ਲਾ ਜਾ, ਆਪਾਂ ਇਹਦੇ ਉੱਤੇ ਚੀਨੀ ਪਾਤੀ ਜੀ। ਚੀਨੀ ਪਾ ਕੇ ਆਪਾਂ ਇਹ ਸਾਰੇ ਖਿਲਾਰ ਲਈ ਆਪਾਂ ਤਵੇ ਦੇ ਉੱਤੇ, ਤੇ ਉੱਤੇ ਆਪਾਂ ਨੇ ਰੱਖਤੇ ਜੀ ਟਮਾਟਰ। ਚੀਨੀ ਗਰਮ ਹੋ ਜੂਗੀ ਹੁਣ। ਆਹ ਦੇਖੋ, ਟਮਾਟਰ ਆਪਾਂ ਉੱਪਰ ਰੱਖਤੇ ਜੀ, ਇਹਦੇ ਉੱਤੇ ਮੂਧੇ ਮਾਰ ਦਿਓ ਤੁਸੀਂ। ਸਿਰਫ ਆਪਾਂ ਦੋ ਟਮਾਟਰ ਲਏ ਸੀ ਜੀ, ਕਈ ਪੀਸ ਹੋ ਗਏ ਇਹਦੇ। ਸੋਹਣਾ ਬਣ ਜਾਣਾ ਜੀ ਇਹਨੇ, ਬਹੁਤ ਵਧੀਆ ਤਿਆਰ ਹੋ ਜਾਣਾ ਹੈਗਾ। ਆਹ ਦੇਖੋ ਤੁਸੀਂ, ਵਧੀਆ ਤਿਆਰ ਹੋਣ ਲੱਗ ਗਿਆ। ਹੁਣ ਆਪਾਂ ਨੇ ਇਹਦੇ ਉੱਤੇ ਕੀ ਪਾਉਣਾ ਹੈਗਾ ਜੀ, ਤੇ ਇਹ ਤੁਸੀਂ ਦੇਖੋ, ਆਪਾਂ ਪਾਉਣੀ ਹੈ ਜੀ ਇਹਦੇ ਉੱਪਰ ਹਲਦੀ। ਠੀਕ ਹੈ ਜੀ। ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਤੁਸੀਂ ਇਹ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਨਾਲ ਬਣੇ ਰਿਹਾ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਬਹੁਤ ਅੱਛੇ ਰਿਜ਼ਲਟ ਆ ਰਹੇ ਨੇ, ਬਹੁਤ ਵਧੀਆ ਮੇਰੇ ਕੋਲੇ ਕਮੈਂਟ ਆ ਰਹੇ ਨੇ ਜੀ। ਆਪਾਂ ਹੁਣ ਪਾਤਾ ਜੀ ਕੌਫੀ ਦਾ ਚਮਚਾ ਇੱਕ, ਉੱਪਰ ਪਾਤੀ ਜੀ ਆਪਾਂ ਦਹੀਂ। ਠੀਕ ਆ, ਹਲਦੀ, ਕੌਫੀ ਤੇ ਦਹੀਂ ਪਾਉਣੀ ਹੈ ਜੀ, ਤੇ ਇਹਨੂੰ ਆਪਾਂ ਨੇ ਕਰ ਲੈਣਾ ਜੀ ਚੰਗੀ ਤਰ੍ਹਾਂ ਗਰਮ। ਠੀਕ ਹੈ ਜੀ। ਇਹ ਜਦੋਂ ਚੰਗੀ ਤਰ੍ਹਾਂ ਵਧੀਆ ਗਰਮ ਹੋ ਗਿਆ ਤੇ ਇਹਨੇ ਚੀਨੀ ਨੇ ਵੀ ਵਧੀਆ ਗਰਮ ਹੋ ਜਾਣਾ ਜੀ ਵਿੱਚ। ਚੀਨੀ ਹੈ ਜਿਹੜੀ ਇਹ ਜਿਹੜਾ ਕਿ ਆਪਣੇ ਮਤਲਬ ਕਿ ਗਰਮ ਹੋ ਜੇ ਨਾ, ਤੇ ਜੇ ਆਪਣੇ ਵਾਲ ਆ ਜਾਂਦੇ, ਲੂਈ ਜੀ ਆ ਜਾਂਦੀ ਹੈ ਜਿਹੜੀਆਂ ਹੱਥਾਂ ਪੈਰਾਂ ਤੇ, ਉਹਨੂੰ ਵੀ ਇਹ ਲਾਹ ਦਿੰਦੀ ਹੈਗੀ ਹੈ ਜੀ। ਇਹਨੇ ਵਧੀਆ ਮਤਲਬ ਕਿ ਆਪਦਾ ਵਰਕ ਇਹ ਵਧੀਆ ਕਰਦੀ ਹੈਗੀ ਹੈ ਚੀਨੀ, ਕਿਉਂਕਿ ਇਹਦੀ ਮਤਲਬ ਕਿ ਵੈਕਸ ਵਗੈਰਾ ਦੇ ਵਿੱਚ ਵੀ ਇਹਨੂੰ ਯੂਜ਼ ਕੀਤਾ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਇਹਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ। ਦਹੀਂ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਈ, ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਤਲਬ ਕਿ ਕੌਫੀ ਰਲਾਤੀ ਤੇ ਹਲਦੀ ਰਲ ਗਈ ਜੀ। ਆਹ ਦੇਖੋ ਤੁਸੀਂ, ਇਹ ਰਿੱਝਣ ਲੱਗ ਗਏ ਟਮਾਟਰ ਤਵੇ ਦੇ ਉੱਪਰ, ਸੇਕ ਪੂਰਾ ਜੀ ਥੱਲੇ ਤਵੇ ਦੇ ਉੱਤੇ ਵਧੀਆ ਰਿੱਝੀ ਜਾਂਦੇ ਨੇ। ਜਦੋਂ ਇਹ ਪੂਰੇ ਰਿੱਝ ਕੇ ਤਿਆਰ ਹੋ ਗਏ, ਉਹਦਾ ਆਪਾਂ ਨੇ ਕੀ ਕਰਨਾ, ਉਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੀ ਹੈ। ਤੁਸੀਂ ਕਿਹੜੀ ਜਗ੍ਹਾ ਤੋਂ ਵੀਡੀਓ ਦੇਖਦੇ ਹੋ, ਪਲੀਜ਼ ਉਹ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਆਹ ਆਪਾਂ ਗੈਸ ਕਰਤੀ ਜੀ ਬੰਦ। ਮੈਂ ਤੁਹਾਨੂੰ ਯਾਦ ਕਰਾ ਦਿਆਂ, ਮੇਰਾ ਪੇਜ ਅਗਰ ਤੁਸੀਂ ਨਹੀਂ ਫੋਲੋ ਕੀਤਾ ਤਾਂ ਪਲੀਜ਼ ਜ਼ਰੂਰ ਫੋਲੋ ਕਰਕੇ ਰੱਖੋ। YouTube ਆਪਣੀ healthharbal213, ਉਹਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ। 8 ਤੋਂ 9 ਆਪਾਂ ਲਾਈਵ ਹੁੰਦੇ ਆ ਡੇਲੀ, ਸੰਡੇ ਨੂੰ ਛੱਡ ਕੇ, YouTube ਤੋਂ ਰਾਤ ਨੂੰ। ਠੀਕ ਹੈ ਜੀ, ਆਇਆ ਕਰੋ ਆਪਣੇ ਲਾਈਵ ਦੇ ਵਿੱਚ ਤੇ ਕਰਿਆ ਕਰੋ ਗੱਲਾਂ ਬਾਤਾਂ। ਆਹ ਚੱਕੋ ਜੀ, ਆਪਾਂ ਮਿਕਸੀ ਵਾਲਾ ਡੱਬਾ ਜਿਹਾ ਚੱਕ ਲਿਆ ਤੇ ਇਹਦੇ ਵਿੱਚ ਪਾ ਲਿਆ ਸਾਰਾ ਕੁਝ ਇਕੱਠਾ ਕਰਕੇ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਕਰ ਲੈਣਾ ਗ੍ਰੈਂਡ। ਠੀਕ ਹੈ ਜੀ, ਇਹ ਵਧੀਆ ਬਣ ਗਿਆ। ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਹੋ ਗਿਆ। ਇਹਨਾਂ ਨੂੰ ਤੁਸੀਂ, ਮੈਂ ਤੁਹਾਨੂੰ ਹੱਥ ਤੇ ਲਾਉਣਾ ਦਿਖਾਉਣੀ ਆ ਵੀ ਆਪਾਂ ਨੇ ਕਿਵੇਂ ਲਾਉਣਾ, ਉਵੇਂ ਤੁਸੀਂ ਇਹਨੂੰ ਲਾ ਲਓ। ਕੁਛ ਚਿਰ ਦੀ ਖਾਤਰ ਇਹਨੂੰ ਸੁਕਾ ਲਓ ਜੀ। ਜਦੋਂ ਇਹ ਥੋੜ੍ਹਾ ਜਿਹਾ ਸੁੱਕ ਗਿਆ, ਫਿਰ ਇਹਨੇ ਬੜਾ ਸੋਹਣੇ ਤਰੀਕੇ ਨਾਲ ਲਹਿਣਾ ਹੈਗਾ ਤੇ ਕਾਲਸ ਤੁਹਾਡੀ ਇਹਨੇ ਲਾਹ ਦੇਣੀ ਹੈ ਜੀ ਸਾਰੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਲਾ ਕੇ ਇਹਨੂੰ ਤੇ ਬਸ ਇਹਨੂੰ ਠੰਡਾ ਕਰਕੇ ਜੀ ਤੇ ਰਗੜ ਕੇ ਲਾਹ ਲਿਓ ਚੰਗੀ ਤਰ੍ਹਾਂ ਤੇ ਫਿਰ ਤੁਸੀਂ ਇਹਨੂੰ ਮਤਲਬ ਕਿ ਧੋ ਲਿਓ। ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਇਹ ਹੋਰ ਵੀ ਭੈਣਾਂ ਦੇ ਕੰਮ ਆ ਜੇ। ਬਹੁਤ ਵਧੀਆ ਤਰੀਕਾ ਤੇ ਸੌਖਾ ਤੇ ਆਸਾਨ ਹੈ ਜੀ, ਤੇ ਇਹ ਵੀਡੀਓ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਜੀ ਪੂਰੀ। ਠੀਕ ਹੈ ਜੀ, ਤੇ ਇਸ ਤਰ੍ਹਾਂ ਘਰੇ ਭਾਈ ਕੁੜੀਓ ਬਣਾਇਆ ਕਰੋ ਤੇ ਵਧੀਆ ਇਹਨਾਂ ਚੀਜ਼ਾਂ ਦਾ ਫਾਇਦਾ ਖੱਟਿਆ ਕਰੋ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ, thank you.